ਡੱਬਾ ਜੀ। ਜਲਦੀ ਆ ਜਾਓ ਭਜਨ ਟਾਇਲ ਸਟੋਰ ਤੇ, ਕਰਕੇ ਖੱਬਾ ਸੱਜਾ ਜੀ, ਸਿਰਫ 60 ਰੁਪਏ ਡੱਬਾ ਜੀ। ਚਾਹੇ ਮਹਿਲਾਂ ਚ ਲਾਓ, ਘਰਾਂ ਚ ਲਾਓ, ਕਿੱਥੇ ਮਰਜ਼ੀ ਲਾਓ ਜੀ, 60 ਰੁਪਏ ਡੱਬਾ। ਕਲਰ ਤੁਸੀਂ ਦੇਖੋਗੇ, ਤੁਸੀਂ ਹੈਰਾਨ ਹੀ ਰਹਿ ਜਾਓਗੇ, ਸਿਰਫ 19 ਰੁਪਏ ਫੁੱਟ।
ਠੀਕ ਹੈ ਜੀ।
ਆ ਜਾਓ ਕਲਰ ਜੀ।
ਜੀ, ਕਿਹੜਾ ਸਾਈਜ਼ ਲਾਈ ਜਾਂਦੇ ਹੋ?
ਆਪਣੇ ਕੋਲੇ ਜੀ ਅੱਜ 24 42 ਆ ਗਿਆ ਜੀ, ਸਿਰਫ 19 ਰੁਪਏ ਫੁੱਟ ਜੀ।
ਅੱਛਾ ਜੀ।
ਹਾਂਜੀ, ਕਲਰ ਕਲੈਕਸ਼ਨ ਦੇਖੋਗੇ ਤੁਸੀਂ ਹੈਰਾਨ ਰਹਿ ਜਾਓਗੇ। ਆਜੋ ਜੀ, ਮੈਂ ਦਿਖਾ ਦਿੰਨਾ, ਮਾਲ ਲਹੀ ਵੀ ਜਾਂਦਾ ਜੀ।
ਦੇਖੋ ਜੀ।
ਹਾਂਜੀ।
ਬਲੈਕ ਦੇ ਵਿੱਚ।
ਇਹ 60 ਰੁਪਏ ਡੱਬਾ ਜੀ, 60 ਰੁਪਏ ਡੱਬਾ। ਭਜਨ ਟਾਇਲ ਸਟੋਰ ਤੇ ਜਲਦੀ ਆ ਜਾਓ, ਕਰਕੇ ਖੱਬਾ ਸੱਜਾ, ਸਿਰਫ 60 ਰੁਪਏ ਡੱਬਾ।
ਵਾਹ ਜੀ ਵਾਹ।
12 18, 12 24, 65 ਰੁਪਏ ਡੱਬਾ ਜੀ, 12 18, 60 ਰੁਪਏ ਡੱਬਾ ਜੀ।
ਠੀਕ ਹੈ ਜੀ, ਆਜੋ ਜੀ। ਆਹ ਗੱਡੀਆਂ ਕਿੱਥੇ ਚੱਲੀਆਂ ਜੀ?
ਇਹ ਗੱਡੀਆਂ ਚੱਲੀਆਂ ਜੀ ਲੁਧਿਆਣੇ।
ਅੱਛਾ ਜੀ।
ਲੁਧਿਆਣੇ ਕੋਲੇ ਪਿੰਡ ਹੈ ਜੀ ਡੇਹਲੋਂ।
ਹਾਂਜੀ, ਹਾਂ।
ਗੁਰਪ੍ਰੀਤ ਸਿੰਘ ਡੇਹਲੋਂ ਦੇ ਘਰੇ ਜਾ ਰਹੀ।
ਹੋਰ ਦਿਖਾਓ ਜੀ ਕਲਰ, ਆਜੋ।
ਆਹ ਗੱਡੀ ਚੱਲੀ ਹੈ ਜੀ ਆਪਣੀ ਪਿੰਡ ਡੇਹਲੋਂ ਲੁਧਿਆਣਾ ਕੋਲੇ ਜੀ।
ਠੀਕ ਹੈ ਜੀ।
ਆਜੋ, ਇਹ ਵਾਈਟ ਕਲਰ ਦਾ ਮੈਟ ਚ ਪਿਆ ਜੀ, 12,000 ਸਕੁਅਰ ਫੁੱਟ ਆਪਣੇ ਕੋਲੇ, 12,000 ਸਕੁਅਰ ਫੁੱਟ ਪੂਰਾ ਵਾਈਟ ਜੀ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ, ਸੈਮੀ ਮੈਟ ਹੈ ਜੀ।
ਆਜੋ ਜੀ।
ਹਾਂਜੀ, ਆਹ ਦੇਖੋ ਜੀ, ਗ੍ਰੇ ਰੇਸ਼ੇ ਵਾਲਾ ਆਹ ਪਿਆ 7000 ਸਕੁਅਰ ਫੁੱਟ ਜੀ, ਇੱਕ ਨਾਲ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਆਹ ਦੇਖੋ ਜੀ, ਗੋਲਡ ਬਲੈਕ ਹੈ ਜੀ, ਗੋਲਡ ਬਲੈਕ ਸਿਰਫ 19 ਰੁਪਏ ਫੁੱਟ ਜੀ।
ਅੱਛਾ ਜੀ।
ਹਾਂਜੀ, 19 ਰੁਪਏ ਫੁੱਟ। ਆ ਜਾਓ, ਬਲੂ ਕਲਰ ਵੀ ਪਿਆ ਜੀ, ਆ ਜਾਓ। ਮੈਂ ਆਹ ਦੇਖੋ ਜੀ, ਆਹ ਵੀ 19 ਰੁਪਏ ਫੁੱਟ ਜੀ, ਬਲੂ ਕਲਰ 19 ਰੁਪਏ ਫੁੱਟ ਜੀ। ਆਹ ਵੀ 19 ਰੁਪਏ ਫੁੱਟ ਜੀ, ਆਹ ਵੀ 19 ਰੁਪਏ ਫੁੱਟ ਜੀ। ਸਾਰੇ ਗ੍ਰੇਨਾਈਟ ਰੇਸ਼ੇ ਵਾਲੇ ਆ ਜੀ, 19 ਰੁਪਏ ਫੁੱਟ।
ਦੇਖੋ, ਹੋਰ ਦਿਖਾਓ।
ਬਾਕੀ ਦੂਸਰੇ ਕਲਰ ਕਲੈਕਸ਼ਨ ਵੀ ਜੀ ਦਿਖਾ ਦਿੰਨੇ ਆ ਜੀ। ਦੇਖੀ ਡੱਬਾ ਪਾੜ ਲਾਏ, ਕੱਪੜਾ ਮਾਰ।
ਹਾਂਜੀ, ਇਹਦਾ ਖਾਸਾ ਮਹਿੰਗਾ ਲੱਗਦਾ ਜੀ।
ਹਾਂਜੀ, ਇਹ ਹੈਗਾ ਜੀ 65 ਰੁਪਏ ਸਕੁਅਰ ਫੁੱਟ ਵਾਲਾ ਜੀ, 65 ਰੁਪਏ ਬਲੈਕ ਜੀ।
ਅੱਛਾ ਜੀ।
ਇਹ ਵੀ ਆਪਾਂ ਸਿਰਫ ਦੇਵਾਂਗੇ 19 ਰੁਪਏ ਫੁੱਟ।
ਵਾਹ ਜੀ ਵਾਹ,
ਜਲਦੀ ਜਲਦੀ ਆ ਜਾਓ ਭਜਨ ਟਾਇਲ ਸਟੋਰ ਤੇ, ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ। ਸਿਰਫ 19 ਰੁਪਏ ਫੁੱਟ ਜੀ, 19 ਰੁਪਏ ਫੁੱਟ।
ਫੁੱਟ, ਵਾਹ ਜੀ ਵਾਹ।
ਇੰਨਾ ਸਸਤਾ ਕਿਉਂ ਬਾਊ ਜੀ?
ਇਹ ਆਪਾਂ ਆਫਰ ਲਾਤਾ ਜੀ ਵਿਸਾਖੀ ਦਾ, ਵਿਸਾਖੀ ਦਾ ਆਫਰ, ਜਲਦੀ ਜਲਦੀ ਲੈ ਜਾਓ।
ਤੇ ਆਜੋ।
ਹਾਂ, ਦਿਖਾ ਦੇ।
ਦੇਖੋ ਜੀ, 19 ਰੁਪਏ ਫੁੱਟ।
19 ਰੁਪਏ ਫੁੱਟ ਜੀ, ਇਹ ਵੀ 19 ਰੁਪਏ ਫੁੱਟ ਜੀ। ਹਾਂ, ਆ ਵੀ 19 ਰੁਪਏ ਫੁੱਟ ਜੀ। ਹਾਂ ਹਾਂ,
ਦੇਖੋ ਜੀ, ਦੇਖੋ। ਆਹ ਜੀ, ਇਹ ਦੇਖੋ।
ਆ ਵੀ 19 ਰੁਪਏ ਫੁੱਟ ਜੀ, 19 ਰੁਪਏ ਫੁੱਟ ਜੀ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ, ਵਾਈਟ ਵੀ ਹੈਗਾ ਜੀ। ਤੇ ਕਲਰ ਕਲੈਕਸ਼ਨ ਦੇਖੋ ਜੀ।
ਤੇ ਭਜਨ ਜੀ, ਆਪਣਾ ਐਡਰੈਸ ਵੀ ਦੱਸ ਦਿਓ ਹੁਣ।
ਮੌੜ ਰੋਡ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ ਜੀ। ਮੋਬਾਈਲ ਨੰਬਰ 98767 83954, 90416 83954 ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ। ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਤੁਹਾਡੇ ਹੱਥੀਂ ਬਾਜੀ ਰੱਖੇ ਜੀ।
ਇੱਕ ਸ਼ੇਅਰ ਸੁਣਾਓ ਜੀ।
ਹਾਂਜੀ, ਨਾ ਮੈਂ ਪੇਂਡੂ ਨਾ ਮੈਂ ਸ਼ਹਿਰੀ, ਦਿਲ ਕਮਲਾ ਏ ਲਹਿਰੀ, ਕਰਦਾ ਸ਼ਹਿਰੋ ਸ਼ਾਇਰੀ, ਰੱਬ ਰੱਖੇ ਤੁਹਾਡੀ ਸੱਤੀ ਖੈਰੀ।
ਵਾਹ ਜੀ ਵਾਹ।
ਨਾ ਮੈਂ ਪੇਂਡੂ ਨਾ ਮੈਂ ਸ਼ਹਿਰੀ, ਦਿਲ ਕਮਲਾ ਏ ਲਹਿਰੀ, ਕਰਦਾ ਸ਼ਹਿਰੋ ਸ਼ਾਇਰੀ, ਰੱਬ ਰੱਖੇ ਤੁਹਾਡੀ ਸੱਤੀ ਖੈਰੀ।